ਇਹਨਾਂ ਦੇ ਖਾਤੇ 'ਚ ਪੈਸੇ ਆ ਜਾਣਗੇ, ਹੁਣ ਕਿਉਂ ਨਹੀਂ ਦਿੰਦਾ?
ਨਹੀਂ ਸਵਾਲ ਹੋਣਾ।
ਹਾਂ, ਬੋਲੋ।
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ।
ਬੁਢਾਪਾ ਪੈਨਸ਼ਨ ਬੰਦ ਹੋ, ਸ਼ਗਨ ਸਕੀਮ ਬੰਦ ਹੋ, ਸੇਵਾ ਕੇਂਦਰ ਬੰਦ ਹੋ, ਪੜ੍ਹਾਈ ਵਜ਼ੀਫੇ ਬੰਦ ਹੋ, ਬਾਦਲ ਵਾਲੇ ਸਾਈਕਲ ਬੰਦ ਹੋ, ਮਾਈ ਭਾਈ ਭਾਗੋ ਸਕੀਮ ਬੰਦ ਹੋ, ਬੀਮਾ ਯੋਜਨਾ ਬੰਦ ਹੋ, ਨੀਲੇ ਕਾਰਡ ਕੱਟੇ ਹੋ, ਇਹਨਾਂ ਦਾ ਸਿਆਪਾ ਮੁਕਾਓ, ਝਾੜੂ ਦੀ ਲੋਹੜੀ ਬਣਾਓ, ਲੋਹੜੀ ਆਈ ਹੋ।
ਮੇਰਾ ਨਾਂ ਚਰਨਜੀਤ ਸਿੱਧੂ।
ਅੱਜ ਤੁਸੀਂ ਜਿਹੜਾ ਝਾੜੂਆਂ ਦੀ ਲੋਹੜੀ ਬਾਲ ਰਹੇ ਹੋ, ਕੀ ਕਾਰਨ ਹੈ?
ਇਹ ਕਾਰਨ ਹੈ ਜੀ ਭਗਵੰਤ ਮਾਨ ਨੂੰ ਵਿਖਾਉਣ ਵਾਸਤੇ, ਭਗਵੰਤ ਮਾਨ ਵਾਸਤੇ ਰੋਸ ਕੀਤਾ ਅਸੀਂ, ਕਿਉਂਕਿ ਭਗਵੰਤ ਮਾਨ ਨੇ ਸਾਡੇ ਕੋਈ ਮਸਲੇ ਹੱਲ ਨਹੀਂ ਕੀਤੇ ਗੇ।
ਕੀ ਮਸਲਾ ਸੀ, ਕੀ ਕਾਰਨ ਸੀ?
ਸਾਨੂੰ ਕਹਿੰਦਾ ਸੀ ਨਾ ਵੀ ਮੈਂ 2500 ਰੁਪਏ ਪੈਨਸ਼ਨ ਕਰੂੰਗਾ, ਉਹ ਵੀ ਗਈ ਗਵਾਚੀ। ਕਣਕ ਸੀਗੀ ਜਿਹੜੀ 25 ਕਿਲੋ ਦਿੰਦੇ ਸੀਗੇ, ਉਹ ਵੀ ਸਾਡੇ ਕੱਟਤੀ, ਠੀਕ ਆ। ਹੁਣ 15 ਕਿਲੋ ਕਣਕ ਦਿੰਦੇ, ਉਹ ਵੀ ਦੇਤੀ ਦੇਤੀ, ਨਹੀਂ ਤਾਂ ਨਾ ਸਹੀ, ਠੀਕ ਆ। ਫਿਰ ਸਾਡੇ ਵੇਖੋ ਘਰਾਂ ਦੇ ਵਿੱਚ ਜਾ ਕੇ ਸਾਨੂੰ ਆਂਹਦਾ ਗਰਾਂਟਾਂ ਦੇਊਂਗਾ ਤੁਹਾਨੂੰ ਕਮਰੇ ਪਾਉਣ ਵਾਸਤੇ, ਕੋਈ ਕਮਰੇ ਪਾਉਣ ਵਾਸਤੇ ਇਹਨੇ ਗਰਾਂਟਾਂ ਨਹੀਂ ਦਿੱਤੀਆਂ, ਠੀਕ ਆ। ਕੋਈ ਇਹਨੇ ਮਤਲਬ ਵੀ ਸਾਨੂੰ ਸਹੂਲਤ ਨਹੀਂ ਦਿੱਤੀ ਗੀ। ਰਹਿੰਦਾ ਖੁੰਦਾ ਨੇ ਪਤਾ ਕੀ ਕੱਢ ਮਾਰਿਆ ਜਲੂਸ ਇਹਨੇ ਆਪਦਾ ਆਪ ਜਲੂਸ ਕੱਢਿਆ ਭਗਵੰਤ ਮਾਨ ਨੇ। ਮੈਂ ਭਗਵੰਤ ਮਾਨ ਤੋਂ ਜਮਾਂ ਨਹੀਂ ਡਰਦੀ ਗੀ, ਮੈਨੂੰ ਕੋਈ ਟੈਨਸ਼ਨ ਨਹੀਂ। ਭਗਵੰਤ ਮਾਨ ਮੇਰੇ ਘਰੇ ਕੁਛ ਨਹੀਂ ਸਿੱਟ ਕੇ ਜਾਂਦਾ। ਭਗਵੰਤ ਮਾਨ ਨੇ ਬਾਬਾ ਫਰੀਦ ਦੀ ਡੈਕੋਰੇਸ਼ਨ ਜਮਾਂ ਨਹੀਂ ਕੀਤੀ ਮੇਲੇ ਤੇ। ਆਇਆ ਉੱਥੇ ਮੇਲਾ ਵੇਖ ਗਿਆ ਤੇ ਆਪਦੀਆਂ ਪੱਗਾਂ ਲਿਆ ਕੇ ਘਰੋਂ ਤੇ ਗੋਲ ਘਤੇਰਾ ਵਲ ਗਿਆ ਮੱਛੀ ਚੌਂਕ ਦੇ ਵਿੱਚ, ਠੀਕ ਆ। ਕੋਈ ਝੰਡੀ ਨਹੀਂ ਸੀ, ਕੋਈ ਕੁਛ ਨਹੀਂ। ਸਾਰੇ ਲੋਕ ਕਹਿੰਦੇ ਸੀ ਆਹ ਕੀ ਕੀਤਾ, ਆਹ ਕੀ ਕੀਤਾ, ਠੀਕ ਆ। ਬਾਬਾ ਫਰੀਦ ਨੇ ਮੱਥਾ ਨਹੀਂ ਟੇਕਿਆ। ਫਿਰ ਵੋਟਾਂ ਲੈਣ ਵਾਰੀ ਕਿਵੇਂ ਭੱਜ ਭੱਜ ਕੇ ਆਉਂਦੇ ਆ। ਕਹਿੰਦਾ ਸੀ ਵਿਧਵਾ ਬੁੜੀਆਂ ਨੂੰ ਪੈਨਸ਼ਨਾਂ ਦੁੱਗਣੀਆਂ ਦੇਊਂਗਾ, 1000 ਰੁਪਈਆ ਦੇ ਤੋਂ ਕੋਈ 1000 ਨਹੀਂ ਮਿਲਿਆਗਾ। ਫਿਰ ਕਹਿੰਦਾ ਸੀ ਜਿਹੜੇ ਬਜ਼ੁਰਗ ਘਰੇ ਨਹੀਂ ਜਾ ਸਕਦੇ, ਮੇਰੀ ਮਾਂ ਨੂੰ ਮੈਂ ਚੱਕ ਕੇ ਹਰ ਵਾਰੀ ਪੈਨਸ਼ਨ ਲਵਾ ਕੇ ਲਿਆਉਣੀ ਆ, ਤੁਰ ਨਹੀਂ ਸਕਦੀ। ਕਿੱਧਰ ਗਏ ਇਹਦੇ ਬੰਦੇ? ਉੱਥੇ ਜਾ ਕੇ ਜਦੋਂ ਕਹੀਦਾ ਬਈ ਬੰਦੇ ਭੇਜੋ ਤੁਸੀਂ, ਅਸੀਂ ਪੈਨਸ਼ਨ ਲੈਣੀ ਆ, ਕਹਿਣਗੇ ਐਂ ਤਾਂ ਫਿਰ ਅਸੀਂ ਤੁਹਾਡੇ ਨੌਕਰ ਲੱਗੇ ਰਵਾਂਗੇ। ਇਹ ਭਗਵੰਤ ਮਾਨ ਦੇ
ਸਰਕਾਰ ਨੇ ਜੋ ਦਾਅਵੇ ਕੀਤੇ ਉਹ ਤੁਹਾਡੇ ਨਾਲ ਲੱਗਦਾ ਨਹੀਂ
ਮਤਲਬ ਹੀ ਕੋਈ ਨਹੀਂ, ਸਾਨੂੰ ਕੋਈ ਦਾਅਵਾ ਨਹੀਂ ਕੀਤਾ ਇਹਨਾਂ ਨੇ, ਜਿਹੜੇ ਕੀਤੇ ਉਹ ਸਾਰੇ ਜ਼ੀਰੋ ਹੀ ਕੀਤੇ ਆ, ਠੀਕ ਆ।
ਉਹ ਹਜ਼ਾਰ ਹਜ਼ਾਰ ਰੁਪਇਆ ਮਿਲਣ ਲੱਗ ਗਿਆ?
ਨਾ, ਸਾਨੂੰ ਤਾਂ ਪੈਨਸ਼ਨ ਨਹੀਂ 1500 ਤੋਂ ਵੱਧ ਮਿਲੀ, ਪੈਨਸ਼ਨ 1500 ਤੋਂ ਵੱਧ ਨਹੀਂ ਮਿਲਦੀ। ਕਹਿੰਦਾ ਸੀ ਮੈਂ 2500 ਦੇਊਂਗਾ, ਇਹ 2500 ਪੈਨਸ਼ਨ ਵੀ ਨਹੀਂ ਮਿਲਦੀ ਗੀ, ਠੀਕ ਆ। ਨਾ ਸਾਨੂੰ ਕਣਕ ਮਿਲਦੀ ਸੀ ਅੱਗੇ 2 ਮਹੀਨੇ ਪਿੱਛੋਂ 30 ਕਿਲੋ ਇੱਕ ਜਾਣੇ ਨੂੰ, ਕਾਟ ਕੱਟ ਤੇ ਇਹਨਾਂ ਨੇ ਕੱਟੇ ਵੀ ਜਮਾਂ ਸਾਡੇ ਗਰੀਬਾਂ ਦੇ ਆ। ਅੱਗੇ ਸਾਨੂੰ ਸਹੂਲਤ ਮਿਲ ਜਾਂਦੀ ਸੀ ਕਿਤੋਂ ਨਾ ਕਿਤੋਂ, ਹੁਣ ਸਾਨੂੰ ਕੋਈ ਸਹੂਲਤ ਨਹੀਂ ਮਿਲਦੀ ਜਦੋਂ।
ਤੁਸੀਂ ਕਿਵੇਂ ਅਨੋਖਾ ਇਹ ਪ੍ਰਦਰਸ਼ਨ ਸੋਚਿਆ ਫਿਰ?
ਹਾਂਜੀ, ਇੱਕ ਮਿੰਟ ਚੁੱਪ ਕਰ ਜਾਓ।
ਕੋਈ ਨਹੀਂ।
ਅੱਜ ਜਿਹੜਾ ਪ੍ਰਦਰਸ਼ਨ ਕੀਤਾ ਇਹ ਫਿਰ ਕਿਵੇਂ ਸੋਚਿਆ ਤੁਸੀਂ?
ਇਹ ਭਗਵੰਤ ਮਾਨ ਵਾਸਤੇ ਰੋਸ ਕੀਤਾ ਅਸੀਂ, ਰੋਸ ਕੀਤਾ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਨਸ਼ਾ ਨਹੀਂ ਛਡਵਾਇਆ। ਕੱਲ ਮੇਰਾ ਭਾਣਜਾ ਮਰਿਆ, ਉਹਦੀਆਂ ਨਿੱਕੀਆਂ ਨਿੱਕੀਆਂ ਤਿੰਨ ਕੁੜੀਆਂ ਐ। ਚਿੱਟਾ ਲਾਉਂਦਾ ਸੀ, ਜੇ ਬੰਦ ਕਰ ਦੇ ਤਾਂ ਕਿਉਂ ਨਹੀਂ ਹੁੰਦਾ ਸੀਗਾ? ਸਾਰਾ ਕੁਝ ਹੋ ਸਕਦਾ। ਵੀ ਅਸੀਂ ਤੇ ਇਹੀ ਆਨੇ ਭਗਵੰਤ ਮਾਨ ਤੋਂ ਵੀ ਜੇ ਤਾਂ ਸਾਡੀਆਂ ਮੰਗਾਂ ਹੀ ਨਹੀਂ ਪੂਰੀਆਂ ਕਰਨੀਆਂ ਤਾਂ ਫਿਰ ਤੂੰ ਆਪ ਸਾਈਡ ਤੇ ਹੋ ਕੇ ਬਹਿ ਜਾ। ਗਲਤੀ ਮੈਂ ਲੋਕਾਂ ਦੀ ਗਿਣਦੀ, ਸਾਡੇ ਲੋਕਾਂ ਦੀ, ਠੀਕ ਆ, ਜਿਨ੍ਹਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ, ਇਹਨੂੰ ਜਿਤਾਇਆ। ਪਹਿਲਾਂ ਦੋ ਪਾਰਟੀਆਂ ਸੀ, ਕਾਂਗਰਸ ਤੇ ਅਕਾਲੀ। ਮੈਂ ਹੁਣ ਵੀ ਇਹੋ ਹੀ ਕਹਿੰਦੀ ਆ ਵੀ ਤੁਸੀਂ ਮੇਰੇ ਮਗਰ ਲੱਗੋ, ਕਾਂਗਰਸ ਨੂੰ ਵੋਟਾਂ ਪਾਓ ਚਾਹੇ ਅਕਾਲੀਆਂ ਨੂੰ ਪਾਓ, ਦੋ ਪਾਰਟੀਆਂ ਰੱਖੋ, ਆਪਾਂ ਕਿਉਂ ਵਾਧਾ ਵਧਾਈ ਫਿਰਦੇ ਆ। ਪਰ ਭਗਵੰਤ ਮਾਨ ਨਾਲ ਬਹੁਤ ਜ਼ਿਆਦਾ ਰੋਸ ਆ ਮੇਰਾ। ਸਾਡਾ ਸਾਰੇ ਹੱਥ ਗਰੀਬਾਂ ਦੇ ਹੱਥਾਂ ਤੋਂ ਰੋਟੀ ਚੱਕੀ ਭਗਵੰਤ ਮਾਨ ਨੇ।
ਇਹ ਮਹੱਲਾ ਤੁਹਾਡਾ ਸਾਰਾ ਗਰੀਬ ਬਸਤੀ ਹੈ?
ਸਾਰਾ ਟੋਟਲੀ ਗਰੀਬ ਬਸਤੀ, ਗਰੀਬ ਆ ਜਮਾ, ਅਸੀਂ ਗਰੀਬ ਆ। ਡਾਕਟਰ ਅੰਬੇਦਕਰ ਨਗਰ, ਕੰਮਿਆਣਾ ਗੇਟ, ਫਰੀਦਕੋਟ।
ਚਾਹੀਦੇ ਜੀ, ਸਾਰਿਆਂ ਗਰੀਬਾਂ ਲੋਕਾਂ ਦੇ ਕਾਰਡ ਕੱਟਤੇ ਉਹਨਾਂ ਨੇ। ਬਿਜਲੀ ਕਹਿੰਦੇ 600 ਯੂਨਿਟ ਮਾਫ ਕਰਾਂਗੇ, ਸਾਰਿਆਂ ਨੂੰ ਬਿੱਲ ਆਉਂਦੇ ਆ ਜੀ। ਦੱਸੋ ਕੀ ਕੀਤਾ ਸਰਕਾਰ ਨੇ?
ਤਾਂ ਹੀ ਫਿਰ ਅੱਜ ਰੋਸ ਚ?
ਹਾਂ, ਤਾਂਹੀਓ ਅੱਜ ਰੋਸ ਕਰਦੇ ਆ।
ਹਾਂਜੀ, ਤੁਸੀਂ ਕੀ, ਤੁਹਾਡਾ ਕੀ ਕਹਿਣਾ ਹੈ?
ਸਾਡਾ ਵੀ ਕਾਰਡ ਕੱਟਿਆ ਨੇ, ਬਿੱਲ ਆਉਂਦੇ ਸਾਨੂੰ ਵੀ ਕਾਰਡ ਕੱਟਿਆ।
ਕੀ ਮੰਗ ਕੀ ਕਰਦੇ ਹੋ? ਮੰਗ ਕੀ ਹੈ ਤੁਹਾਡੀ ਸਾਰਿਆਂ ਦੀ? ਮੰਗ ਕੀ ਹੈ ਤੁਹਾਡੀ ਸਾਰਿਆਂ ਦੀ?
25-2500 ਆਂਦੇ ਅਸੀਂ ਘਰੇ ਬੈਠੀਆਂ ਬੁੜੀਆਂ ਨੂੰ ਦੇਵਾਂਗੇ। ਦਿੱਤਾ ਕਿਉਂ ਨਹੀਂ ਫਿਰ?
ਕਿੰਨੇ ਕਿੰਨੇ ਕਿਹਾ ਸੀ ਇਹਨਾਂ ਨੇ?
25-2500।
ਅੱਛਾ, ਉਹ ਮਿਲਣ ਲੱਗ ਗਿਆ?
ਕੱਖ ਵੀ ਨਹੀਂ। ਸਮਾਂ ਦੀ ਮਹਿੰਗਾਈ ਵੀ ਵਾਧੂ, ਸਿਲੰਡਰ ਵੀ ਇੰਨੇ ਮਹਿੰਗੇ, ਬਿਜਲੀ ਦੇ ਬਿੱਲ ਵੀ।
ਤੇ ਰਾਸ਼ਨ ਮਿਲਦਾ ਸਾਰਾ?
ਕੁਛ ਵੀ ਨਹੀਂ। ਕਣਕ ਵੀ ਬੰਦ ਕਰਤੀ ਤੇ ਰਾਸ਼ਨ ਕਾਹਦਾ ਮਿਲਣਾ?